ہمت دی گل نہیں، اوہنوں تھوڑا بہتا اوہنوں سہلا وی تے اوہنوں اوہ وی کر۔ جے توں آپ ای روئی گیا، ایداں منہ کری گیا میرے چ ہمت۔ ہاں۔ نہیں، مین اوہ میں تینوں کہنی آ وی اوہدے نا ہتھ ہُتھ فیر چنگی طرح، ہاں، ਜ਼ਰੂਰ لائیں گلے ਦੇ آلے دوالے۔ ڈاکٹر آیا سی جی، اک منٹ۔ ڈاکٹر آیا ਸੀ ਜੀ ہور، اسیں فیر ਡਾਕਟਰ جیہڑا ਗੰਗਾ واسطے چینج کیتا۔ جیہڑا کل آیا سی، اوہنے سانوں نہیں دسیا وی ایہنوں گل گھوٹو دی جیہڑی، اوہنے دسیا نہیں سانوں وی ایہنوں گل گھوٹو دی پرابلم ہو گئی آ۔ ہن بہت برا حال ਗੰਗਾ ਦਾ، دیکھ نہیں ہوندی، ساہ نہیں آؤندا اوہنوں۔ ਗਰਦਨ ਦੀਆਂ ਡਾਕਟਰ ਨੇ کہیا 30% اوہدیاں جیہڑیاں ਵੇਨਜ਼ ਆ، ਨਾੜਾਂ وا، اوہ ਬਲਾਕ ہو گئیاں۔ سویرے جدوں میں تاں منی گئے، اسیں ہیٹ اوہنوں دتی، سب کچھ کیتا، فیر جلدی جلدی ਡਾਕਟਰ نوں سدیا۔ میں اگ بالی تے ہونگدی سی، ہونگ کے وی دیکھ لو اینی سیانی آ تے منی دے نال آ کے لگن ڈئی سی۔ پر جانور رکھ لیندا بندہ، جدوں اٹیچمنٹ ہو جاندی، فیر سہارنا بہت اوکھا۔ ہن فیر ٹیکے لا گیا تے اوہ کہندا 12-1 وجے توں بعد وچ، جے تاں اودوں تک اک ٹائم کڈھ گئی تاں ٹھیک آ، نہیں تے نہیں بچنی ਗੰਗਾ। ایہہ جی میں آئی آں جی ہن حویلی ਗੰਗਾ ਨੂੰ دیکھن۔ منویر دی ہیگی آ جی اپوائنٹمنٹ ڈرائیونگ لائسنس دی، اس کر کے اوہنوں ضروری جانا پیا، نہیں تے اوہدا من نہیں سی کردا ਗੰਗਾ ਨੂੰ چھڈ کے جان نوں۔ پر میں تے منی دا بابا اوہدے کول ای آں۔ منی دا بابا ہنے گھرے گیا، تاں میں تاں منی دی دادی آئے آں ہن ਗੰਗਾ کول۔ ایہہ جی ਗੰਗਾ, ਗਲ ਘੋਟੂ ہویا ਗੰਗਾ ਨੂੰ۔ اوہ دیکھیو تھلے گلے ਦੇ لٹکدا نا جیہڑا ماس۔ کل اوہ ڈاکٹر انفیکشن دیاں ای لا گیا، ٹیکے لا گیا تے ہیگا ਗਲ ਘੋਟੂ ہویا سی۔ ہن اگے نالوں اوہدا فرق آ تے پر اوہناں نے کہیا منگو ਦੇ وی ٹیکے اوہنے شام نوں جیہڑے اوہ لا کے جانے۔ منگو ڈسچارج ای نہیں ہٹن ڈیا منگو ਦੇ، پتا نہیں کی گل آ۔ ਗੰਗਾ, اے ਗੰਗਾ, ٹھیک آ، ہن تاں ساہ صحیح آؤندا اگے نالوں۔ ਗੰਗਾ, شام نوں لگ جانے ہور ٹیکے۔ کھادا وی کچھ نہیں، توڑی کھادی ماڑی جیہی۔ لے، آہ دیسی گھے لگا، روٹی کھا۔ لے ਗੰਗਾ, آہ دیسی گھے آ، کھا۔ کھا لا، کھا لا، کھا لا، کھا لا۔ ہن تاں فیر صحیح ساہ لیندی آ، اودوں تے تاں بہت برا حال سی۔
ਆਹ ਥੱਲੇ ਖਾਧੀ ਨਹੀਂ। ਸਫਾਈ ਸਾਰੇ ਕਰ ਦਿੱਤੀ ਜੀ ਮੈਂ। ਤੇ ਗੰਗਾ ਠੀਕ ਹੈ, ਸਵੇਰ ਨਾਲੋਂ ਬਹੁਤ ਠੀਕ ਹੈ। 9 ਵਜੇ ਟੀਕਾ ਲਾ ਕੇ ਗਿਆ ਸੀ ਡਾਕਟਰ ਇਹਦੇ ਗਲ ਘੋਟੂ ਦੇ ਟੀਕੇ। ਤੇ ਇਸ ਟਾਈਮ 12:30, 1 ਵੱਜ ਚੱਲਾ ਤੇ 3 ਘੰਟਿਆਂ 'ਚ ਉਹਨੇ ਕਿਹਾ ਸੀ ਡਾਕਟਰ ਨੇ ਵੀ ਇਹਦੀ ਕੰਡੀਸ਼ਨ ਦਾ ਪਤਾ ਲੱਗਣਾ, ਤੇ ਬਹੁਤ ਫਰਕ ਆ। ਸਵੇਰੇ ਤਾਂ ਸਾਹ ਹੀ ਨਹੀਂ ਸੀ ਆਉਂਦਾ। ਜਿਹੜੀ ਆਹ ਚੀਜ਼ ਹੈ ਨਾ, ਆਹ ਵਾਲੀ, ਇਹਤੋਂ ਪਤਾ ਲੱਗਦਾ। ਹੁਣ ਤਾਂ ਮੈਨੂੰ ਵੀ ਮੈਂ ਲਾਗੇ ਬੈਠੀ, ਮੈਨੂੰ ਕੁਛ ਨਹੀਂ ਕਹਿੰਦੀ, ਇਹਤੋਂ ਪਤਾ ਲੱਗਦਾ ਵੀ ਠੀਕ ਨਹੀਂ ਸੀ। ਗੰਗੂ, ਓ ਗੰਗੂ, ਓ ਮੇਰਾ ਗੰਗੂ, ਕੀ ਹੋਇਆ ਸੀ? ਤੂੰ ਤਾਂ ਲੜਾਕਾ ਹੀ ਸੋਹਣਾ ਲੱਗਦਾ ਗੰਗੂ। ਬੁਖਾਰ ਤਾਂ ਹਟ ਗਿਆ, ਬੁਖਾਰ ਤਾਂ ਹੈ ਨਹੀਂ ਲੱਗਦਾ ਹੁਣ। ਬੈਠੀ ਰਹਿ, ਬੈਠੀ ਰਹਿ, ਨਹੀਂ ਤੰਗ ਕਰਦੀ, ਬੈਠੀ ਰਹਿ। ਹੁਣ ਤਾਂ ਠੀਕ ਹੈ ਜੀ ਬਹੁਤ। ਧੁੱਪੇ ਵੀ ਚੈਨ ਆਈ ਇਹਨੂੰ। ਬਹੁਤ ਬੁਰਾ ਹਾਲ ਸੀ ਸਵੇਰੇ। ਸਵੇਰੇ ਤਾਂ ਇੱਦਾਂ ਲੱਗੇ ਜਿੱਦਾਂ ਡਾਕਟਰ ਨੇ ਡਰਾ ਦਿੱਤਾ ਸੀ ਨਾ, 12 ਵਜੇ ਤੱਕ ਕੋਈ ਮੋੜ ਪੈ ਗਿਆ ਠੀਕ ਹੈ, ਨਹੀਂ ਤੇ ਗੰਗਾ ਦਾ ਪਤਾ ਨਹੀਂ ਕੀ ਬਣਨਾ। ਹਜੇ ਵੀ ਉੱਦਾਂ ਸਾਨੂੰ ਡਰ ਲੱਗਦਾ ਹਜੇ ਵੀ, ਜਦ ਤੱਕ ਪੂਰਾ ਟਰੀਟਮੈਂਟ ਨਾ ਹੋਇਆ। ਹੁਣ ਸ਼ਾਮ ਨੂੰ ਟੀਕੇ ਲੱਗਣੇ ਆ। ਮੈਂ ਹੁਣ ਮੰਗੋ ਦੇ ਟੀਕਾ ਲਵਾਉਣਾ ਹੁਣ ਸ਼ਾਮ ਨੂੰ ਗਲ ਘੋਟੂ ਦਾ, ਵੀ ਇਹਨੂੰ ਨਾ ਕੋਈ ਪ੍ਰੋਬਲਮ ਆਵੇ। ਚਲੋ ਚੱਲੀਏ ਘਰੇ। ਮੈਂ ਮਨੀ ਦੀ ਦਾਦੀ ਨਾਲ ਆਈ ਸੀ, ਘੰਟਾ ਹੋ ਗਿਆ ਆਇਆਂ ਨੂੰ, ਹੁਣ ਚੱਲੀਏ। ਉਹ ਮਨੀ ਦੀ ਦਾਦੀ ਮੇਰੇ ਨਾਲ ਆਈ ਵਿਚਾਰੀ, ਔਖੀ ਸੌਖੀ ਤੁਰਦੀ ਤੁਰਦੀ, ਹੌਲੀ ਹੌਲੀ ਡੱਕੇ ਡੋਲੇ ਖਾਂਦੀ। ਮੈਂ ਕਦੀ ਆਈ ਨਹੀਂ ਇਕੱਲੀ, ਪਰ ਆਦਤ ਪਾਉਣੀ ਚਾਹੀਦੀ, ਪਰ ਬੰਦਾ ਜਿੱਦਾਂ ਗਿੱਝ ਜਾਵੇ ਉੱਦਾਂ ਹੀ ਗਿੱਝ ਜਾਂਦਾ। ਚੱਲੀਏ ਘਰੇ। ਬੈਠ ਸਕੂਟਰੀ ਤੇ, ਤੈਨੂੰ ਗੰਗਾ ਨਾਲ ਮਿਲਾ ਕੇ ਲੈ ਕੇ ਆਈਏ। ਬਹਿ ਜਾ ਸਕੂਟਰੀ ਤੇ, ਚੱਲ ਬੈਠ ਜਾ, ਬੈਠ ਜਾ, ਬੈਠ, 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 ਬੈਠ ਜਾ। ਮੋਟੋ ਕੋਲ ਬਹਿ ਹੀ ਨਹੀਂ ਹੋਣਾ। ਕਹਿੰਦੀ ਮਨੀ ਤੂੰ ਬਿਠਾ ਦੇ ਕੇ ਦੇਖੇ। ਚੱਲ ਤੁਰ ਉਧਰ, ਦਾਦੀ ਕੋਲ ਚੱਲ ਜਾ, ਚੱਲ ਚੱਲ ਉਧਰ। ਇਹਨੇ ਇੱਥੇ ਗੇਟ ਮੂਹਰੇ ਭੌਂਕੀ ਜਾਣਾ। ਚੱਲ ਚੱਲ ਬਗੀ, ਉਧਰ ਚੱਲ ਜਾ ਦਾਦੀ ਕੋਲ। ਲੈ।
ਚੱਲ ਉਧਰ।
ਭੱਜ ਭੱਜ, ਕੈਟੀ ਆਈ, ਉਧਰ ਦਾਦੀ ਕੋਲ। ਚੱਲ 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 ਚੱਲ। ਇਹਨੇ ਦਾਦੀ ਦੀਆਂ ਚੱਪਲਾਂ ਤੇ ਹੀ ਬਹਿਣਾ। ਜਾ ਜਾ, ਉਧਰ ਚੱਲ ਜਾ, ਵਿਹੜੇ ਚ, ਉਧਰਲੇ ਚ। ਗੋ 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 ਗੋ। ਬਸ ਹੁਣ ਇਹਨੇ ਇੱਥੇ ਬਹਿ ਜਾਣਾ। ਚੱਲ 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 ਉਧਰ ਦਾਦੀ ਕੋਲ। ਚੱਲ ਚੱਲ, ਭੱਜ ਜਾ। ਪੱਗੂ, ਮੈਂ ਛਿੱਤਰ ਮਾਰਨੇ ਜੇ ਮੇਰੇ ਮਗਰ ਆਈ। ਚਲੋ ਜੀ, ਚੱਲੀਏ ਅਸੀਂ ਗੰਗਾ ਕੋਲ, ਸਾਡੀ ਕੋਲ। ਹਾਂ, ਗੰਗਾ ਸ਼ੁਕਰ ਹੈ ਅੱਗੇ ਨਾਲੋਂ ਠੀਕ। ਹੁਣ ਫੇਰ ਡਾਕਟਰ ਨੇ ਆਉਣਾ ਜੀ ਟੀਕੇ ਲਾਉਣ 6 ਵਜੇ।
ਆਹੋ। ਲਓ ਜੀ, ਸਾਡੀ ਗੰਗਾ ਦੀਆਂ ਅੱਖਾਂ ਹੁਣ ਮਨੀ ਉਹ ਹੋਈਆਂ, ਉਹ ਲਾਲ ਸੀ ਅੱਖਾਂ ਵੀ ਇਹਦੀਆਂ ਸਵੇਰੇ, ਹਨਾ? ਗੰਗੂ ਓਏ, ਮੈਨੂੰ ਤੇ ਓਨਾ ਚਿਰ ਯਕੀਨ ਨਹੀਂ ਆਉਂਦਾ ਜਿੰਨਾ ਚਿਰ ਗੰਗਾ ਮੇਰੇ ਨਾਲ ਲੜੇ ਨਾ, ਹਨਾ? ਗੰਗਾ ਹੁਣ ਆ ਪੂਛ ਪਾਛ ਹਿਲਾਉਣ ਲੱਗੀ, ਸਿਰ ਸੁਰ। ਹਜੇ ਵੀ ਉਹ ਦੇਖੋ ਜਿਹੜਾ ਨਾ ਆਹ ਥੱਲੇ ਜਿਹੜਾ ਆਹ ਮੋਰੀ ਆ, ਉਹਦੇ ਥੱਲੇ ਜਿਹੜਾ ਗਲਾ ਲਟਕਦਾ, ਇਹ ਹੁੰਦਾ ਗਲ ਘੋਟੂ। ਹਜੇ ਸਟਾਰਟ ਸੀ। ਦੇਖਦੇ ਮਾਰਦੀ ਮੈਨੂੰ, ਮਾਰਦੀ ਆ, ਮਾਰਦੀ। ਦੁਪਹਿਰੇ ਨਹੀਂ ਮਾਰਿਆ ਮੈਨੂੰ, ਹੈਂ? ਠੀਕ ਹੈ ਗੰਗਾ? ਹਾਏ ਨੀ ਗੰਗਾ, ਤੂੰ ਤਾਂ ਡਰਾ ਹੀ ਦਿੱਤਾ ਸੀ। ਜਿੱਦਾਂ ਸਵੇਰੇ ਡਾਕਟਰ ਨੇ ਕਹਿ ਦਿੱਤਾ ਨਾ, ਬਚਣੀ ਨਹੀਂ, ਹੈ ਨਾ?
ਉਹ ਤਾਂ ਸੀਗੇ ਜਿਹੜੇ ਸਵੇਰੇ ਟੀਕੇ ਲਾਏ, ਉਹਦੇ ਤੇ ਠੀਕ ਨਾ ਹੁੰਦੀ ਆ।
ਫੇਰ ਨਹੀਂ ਕਹਿੰਦਾ ਕੋਈ ਉਮੀਦ ਨਹੀਂ ਸੀ, ਹੈ ਨਾ?
ਹਾਂ, ਹੁਣ ਘਟ ਗਿਆ ਆ ਬਹੁਤ।
ਬਹੁਤ ਘਟ ਗਿਆ। ਹਾਏ ਸੱਚੀ ਮਨੀ, ਜਾਨ ਨਿਕਲ ਗਈ ਸਵੇਰੇ ਜਦੋਂ ਤੂੰ ਆ ਕੇ ਦੱਸਿਆ ਨਾ ਮੈਨੂੰ। ਮੈਨੂੰ ਤਾਂ ਇਦਾਂ ਲੱਗੇ ਪਈ ਪਸ਼ੂ ਕਾਹਦੇ ਰੱਖ ਲਏ। ਪਤਾ ਕੀ ਗੱਲ, ਤੇਹ ਪੈ ਜਾਂਦਾ ਫਿਰ ਬੰਦੇ ਨੂੰ, ਬੜਾ ਉਹ ਹੁੰਦਾ ਰਹਿੰਦਾ ਜਦੋਂ ਇਹਨਾਂ ਨੂੰ ਕੁਛ ਹੁੰਦਾ ਵੀ ਹਾਏ, ਕਿ ਵੀ ਇਨਸਾਨਾਂ ਵਾਂਗੂ ਹੋ ਜਾਂਦਾ, ਘਰ ਦਾ ਮੈਂਬਰ ਬਣ ਜਾਂਦੇ ਇਹੋ। ਗੰਗੂ, ਹਜੇ ਦੇ ਦੇ ਮਾਰਨਾ ਈ ਮੇਰੇ। ਸਵੇਰੇ ਤੇ ਇਹਨੂੰ ਹੋਸ਼ ਨਹੀਂ ਸੀ ਕੋਈ ਵੀ ਇਹਨੂੰ, ਗੰਗਾ ਨੂੰ। ਜਦੋਂ ਅਸੀਂ ਨਾ ਸਵੇਰੇ ਆਏ ਆ, ਪਹਿਲਾਂ ਅਸੀਂ ਰਾਤ ਨੂੰ ਗੇੜਾ ਮਾਰ ਕੇ ਆਏ, ਰਾਤ ਨੂੰ ਵੀ ਹੂੰਗਦੀ ਨਹੀਂ ਸੀ ਰਾਤੀ, ਹੈ ਨਾ ਮਨੀ? ਤੇ ਜਦੋਂ ਅਸੀਂ ਸਵੇਰੇ ਆਏ, ਗੰਗਾ ਦਾ ਹਾਲ ਐਨਾ ਬੁਰਾ, ਇੱਕ ਤੇ ਕੋ ਸਾਹ ਨਹੀਂ ਸੀ ਲਿਆ ਹੁੰਦਾ, ਹੂੰਗਣ ਲੱਗ ਪਈ, ਹੈ ਨਾ? ਜਿੱਦਾਂ ਆਪਾਂ ਇਨਸਾਨਾਂ ਨੂੰ ਬੁਖਾਰ ਹੋਣ ਤੇ ਆਪਾਂ ਨਹੀਂ ਹੂੰਗਦੇ, ਐਦਾਂ ਗੰਗਾ ਹੂੰਗਣ ਲੱਗ ਪਈ। ਹੂੰ, ਐਦਾਂ ਇਹਦੀਆਂ ਆਵਾਜ਼ਾਂ ਨਿਕਲਣ ਹੂੰਗਣ ਦੀਆਂ, ਘੋਰੜੂ ਜਿਹੇ ਵਾਂਗੂ, ਹਾਂ, ਐਦਾਂ ਹੂੰਗੇ। ਇਹਦੀਆਂ ਅੱਖਾਂ ਚੋਂ ਐਨ ਪਾਣੀ ਜਾਣ ਡਿਆ ਸੀ। ਆਹ ਜਿਹੜੀਆਂ ਨਾਸਾਂ ਵਾ ਨਾ ਗੰਗਾ ਦੀਆਂ, ਨਾਸਾਂ ਦੇ ਵਿੱਚੋਂ ਖੂਨ ਵੀ ਆਉਣ ਲੱਗ ਪਿਆ। ਇੱਕ ਨੱਕ ਚੋਂ ਖੂਨ, ਨਾਸ ਚੋਂ ਖੂਨ ਆਉਂਦਾ ਸੀ ਤੇ ਵੱਡੇ ਵੱਡੇ ਜਿਹਨੂੰ ਕਹਿ ਦੋ ਉਹ, ਮਤਲਬ ਕਿੱਦਾਂ ਮਿਊਕਸ ਜਿਹੜਾ ਹੁੰਦਾ, ਮਿਊਕਸ ਨੱਕ ਥਾਣੀ ਜਿਹੜਾ ਹੁੰਦਾ ਮਿਊਕਸ, ਉਹ ਨੱਕ ਐਨ ਭਰਿਆ ਪਿਆ ਸੀ। ਫਿਰ ਅਸੀਂ ਕੱਪੜਾ ਲੈ ਕੇ ਇਹਦਾ ਨੱਕ ਨੁੱਕ ਖੂਨ ਖਾਨ ਸਾਫ਼ ਕੀਤਾ। ਉਹ ਵੀਡੀਓ ਬਣਾਉਣ ਦਾ ਹੌਸਲਾ ਹੀ ਨਹੀਂ ਪਿਆ, ਤੁਸੀਂ ਸਹੀ ਪੁੱਛੋ ਨਾ, ਮਨ ਹੀ ਨਹੀਂ ਕੀਤਾ। ਐਦਾਂ ਲੱਗੇ ਸਵੇਰੇ, ਮਤਲਬ ਇਹ ਹਾਲਾਤ ਸੀ ਇਹਦੇ, ਇਦਾਂ ਲੱਗੇ ਵੀ ਇਹਨੇ ਬਚਣਾ ਨਹੀਂ, ਹੈ ਨਾ? ਇੰਨਾ ਬੁਰੇ ਹਾਲਾਤ ਸੀ ਗੰਗਾ ਦੇ, ਸੋ ਹੋਸ਼ ਉੱਡੇ ਪਏ ਸੀ ਸਾਰਿਆਂ ਦੇ, ਇਦਾਂ ਲੱਗੇ। ਮਨੀ ਦਾ ਬਾਬਾ ਵੀ ਘਬਰਾ ਗਿਆ। ਮਨੀ ਦਾ ਬਾਬਾ ਸਾਨੂੰ ਹੌਸਲਾ ਦੇਈ ਜਾਵੇ, ਮਨੀ ਬਾਪੂ ਕਹੀ ਜਾਵੇ, ਕੁਛ ਨਹੀਂ ਹੋਇਆ ਇਹਨੂੰ, ਰੁਕ ਗਈ, ਰੁਕ ਗਈ। ਫੇਰ ਅਸੀਂ ਡਾਕਟਰ ਬਦਲਿਆ, ਦੂਜਾ ਡਾਕਟਰ ਸੱਦਿਆ। ਕੱਲ੍ਹ ਜਿਹੜਾ ਆਇਆ ਸੀ, ਉਹਨੇ ਬੁਖਾਰ ਦੇ ਤੇ ਇਨਫੈਕਸ਼ਨ ਦੇ ਟੀਕੇ ਲਾ ਦਿੱਤੇ। ਕਹਿੰਦਾ ਹੋ ਸਕਦਾ ਇਹਨੂੰ ਬੰਨ ਵੀ ਪਿਆ। ਮਨੀ, ਇੱਕ ਦਿਨ 'ਚ ਕਿੰਨੀ ਲਿੱਸੀ ਹੋ ਗਈ ਲੱਗਦੀ। ਤੇ ਜਿਹੜਾ ਸਵੇਰੇ ਫੇਰ ਅਸੀਂ ਬਦਲ ਕੇ ਡਾਕਟਰ ਸੱਦਿਆ, ਉਹ ਕਹਿੰਦਾ ਇਹਨੂੰ ਗਲ ਘੋਟੂ ਦੀ ਬਿਮਾਰੀ ਜਿਹੜੀ ਸ਼ੁਰੂ ਹੋਈ ਆ, ਕੱਲ੍ਹ ਸ਼ੁਰੂ ਹੋਈ ਸੀ, ਅੱਜ ਤੇ ਕਹਿੰਦਾ ਬਹੁਤ ਵੱਧ ਗਈ ਆ ਵੀ ਟੀਕੇ ਦੇ। ਹਾਂ।
ਪ੍ਰੋਪਰ ਅੱਜ ਸ਼ੁਰੂ ਹੋਈ ਆ।
ਅੱਛਾ, ਉਹ ਫੇਰ ਇਹਦੇ ਟੀਕਾ ਜਿਹੜਾ ਲਾਇਆ ਉਹਨੇ, 9 ਵਜੇ ਟੀਕਾ ਲਾ ਕੇ ਗਿਆ ਤੇ ਉਹਨੇ 12 ਵਜੇ ਦਾ ਸਾਨੂੰ ਟਾਈਮ ਦਿੱਤਾ, 12 ਵਜੇ ਤੱਕ ਦਾ। ਜੇ ਤਾਂ ਕਹਿੰਦਾ 12 ਵਜੇ ਤੱਕ ਇਹਨੂੰ ਫਰਕ ਪੈ ਗਿਆ ਕੋਈ 3 ਘੰਟਿਆਂ 'ਚ, ਫੇਰ ਤਾਂ ਇਹ ਬਚ ਜੂਗੀ। ਮੈਨੂੰ ਤਾਂ ਸਵੇਰੇ ਵੀ ਰੋਣਾ ਹੀ ਆ ਗਿਆ, ਹੁਣ ਤਾਂ ਨਹੀਂ ਆਉਂਦਾ, ਹੁਣ ਤਾਂ ਖੁਸ਼ੀ ਆ ਬਈ ਠੀਕ ਆ ਮੇਰੀ ਗੰਗਾ।
ਤੇ ਜੇ ਕਹਿੰਦਾ ਨਾ ਫਰਕ ਪਿਆ ਇਹਨੂੰ ਕੋਈ ਵੀ, ਫੇਰ ਕਹਿੰਦਾ ਇਹਦਾ ਬਚਣਾ ਬਹੁਤ ਮੁਸ਼ਕਲ ਆ ਗੰਗਾ ਦਾ। ਮਿਹਰ ਹੋ ਗਈ ਬਾਬਾ ਜੀ ਦੀ। ਠੀਕ ਆ, ਪ੍ਰਸ਼ਾਦ ਸੁੱਖਿਆ ਮੈਂ ਇੱਥੇ ਸਮਾਧੀ ਸਾਡੇ ਬਾਬਾ ਜੀ ਤੇ। ਮੈਂ ਕਿਹਾ ਬਾਬਾ ਜੀ, ਗੰਗਾ ਸਾਡੀ ਠੀਕ ਹੋ ਜਾਵੇ, ਮੈਂ ਪ੍ਰਸ਼ਾਦ ਚੜ੍ਹਾਉਂਗੀ। ਚਾਹੇ ਉਹ ਦੁੱਧ ਦਿੰਦੀ, ਚਾਹੇ ਨਹੀਂ ਦਿੰਦੀ, ਚਾਹੇ ਸਾਨੂੰ ਉਹਦਾ ਕੋਈ ਵੀ ਨਹੀਂ ਹਜੇ ਇੱਦਾਂ ਦਾ, ਪਰ ਇਹ ਨਾ ਇੱਕ ਅਟੈਚਮੈਂਟ ਆ। ਇਹ ਜਿੰਨਾ ਲਾਡ ਕਰਦੀ ਨਾ ਇਹ ਮਨੀ ਦਾ। ਤੇ ਪਰ ਇਹ ਨਾ, ਪਸ਼ੂ ਵੀ ਉਹੀ ਰੱਖ ਸਕਦੇ ਜਿਹਦਾ ਦਿਲ ਬਹੁਤ ਕਰੜਾ ਵਾ, ਜਿਹੜਾ ਇੱਦਾਂ ਦੇ ਵੀ ਘਾਟੇ ਵਾਧੇ ਝੱਲ ਸਕਦਾ। ਮੈਂ ਨਹੀਂ ਮਨੀ, ਕਸਮ ਲੱਗੇ, ਮੈਨੂੰ ਤਾਂ ਬੜਾ ਹੋਰ ਤਰ੍ਹਾਂ ਹੁੰਦਾ। ਮੇਰੇ ਕੋਲ ਤਾਂ ਨਹੀਂ ਦੁੱਖ ਦੁੱਖ ਦੇਖਿਆ ਜਾਂਦਾ ਇਹਨਾਂ ਦਾ ਵੀ। ਉਹ ਮੰਗੋ ਦੇ ਵੀ ਟੀਕਾ ਲਵਾਉਣਾ ਜੀ ਗਲ ਘੋਟੂ ਦਾ, ਡਾਕਟਰ ਨੇ 6 ਵਜੇ ਆ ਜਾਣਾ, ਕਹਿੰਦਾ ਮੈਂ ਇਹਦੇ ਵੀ ਟੀਕਾ ਲਾ ਕੇ ਜਾਣਾ ਮੰਗੋ ਦੇ ਵੀ, ਵੀ ਇਹਨੂੰ ਕੋਈ ਪ੍ਰੋਬਲਮ ਨਾ ਹੋ। ਮੈਂ ਮਨੀ ਨੂੰ ਸਗੋਂ ਕਿਹਾ ਸੀ, ਮੈਂ ਕਿਹਾ ਸਵੇਰੇ ਹੀ ਲਵਾ ਦੇਣਾ ਸੀਗਾ। ਉਹ ਕਹਿੰਦਾ ਉਹ ਤਾਂ ਕੋਈ ਡਰ ਨਹੀਂ, ਹੁਣ ਲਾ ਕੇ ਜਾਊਗਾ 6 ਵਜੇ ਮੰਗੋ ਦੇ ਵੀ, ਵੀ ਇਹਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ ਇਹਦੇ ਤੋਂ। ਤੇ ਹੁਣ ਤਾਂ ਠੀਕ ਆ। ਸਵੇਰੇ ਮੂੰਹ ਅੱਡਿਆ ਹੋਇਆ ਸੀ, ਸਾਹ ਨਹੀਂ ਸੀ ਆਉਂਦਾ, ਹਨਾ ਮਨੀ? ਮੂੰਹ ਅੱਡਿਆ ਹੋਇਆ ਸੀ ਇਹ ਨਾ ਤੇ ਸਾਹ ਨਹੀਂ ਸੀ ਆਉਂਦਿਆ। ਹੁਣ ਤਾਂ ਸਾਡਾ ਮੰਗੂ ਠੀਕ ਆ, ਗੰਗੂ ਸੱਚ। ਉਹਨੂੰ ਮੈਂ ਮੰਗੂ ਕਹਿੰਦੀ, ਉੱਦਾਂ ਇਹਨੂੰ ਗੰਗੂ ਕਹਿ ਦਿੰਦੀ। ਗੰਗੂ ਹਜੇ ਵੀ ਘੁਰਰ ਘੁਰਰ ਕਰਦਾ ਇਹਦਾ ਉਹ। ਹਾਂ, ਉਸ ਲੈਵਲ ਦਾ ਨਹੀਂ ਜਿਹੜੇ ਦਾ ਸਵੇਰੇ ਸੀ। ਪਹਿਲਾਂ ਮੈਂ ਸਵੇਰੇ ਚਾਰ ਰੋਟੀਆਂ, ਫਿਰ ਡਾਕਟਰ ਕਹਿੰਦਾ ਦੇਸੀ ਘੇ ਦਓ ਇਹਨੂੰ। ਫਿਰ ਸਵੇਰੇ ਚਾਰ
ਦਾਦੀ ਨੇ ਵੀ ਕਿਹਾ ਲੂਣ ਦੇ ਦਿਓ ਉਹਦੇ ਨਾਲ।
ਉਹ ਬਸ ਸਾਨੂੰ ਪਤਾ ਨਹੀਂ ਸੀ, ਇਹਨੇ ਮਨੀ ਦੀ ਦਾਦੀ ਨੇ ਕਹਿ ਦਿੱਤਾ ਰੋਟੀ ਨੂੰ ਲੂਣ। ਆਪਾਂ ਤਾਂ ਲੂਣ ਤਾਂ ਦਿੱਤਾ ਵੀ ਬੁਖਾਰ ਦੇ ਹਿਸਾਬ ਨਾਲ, ਵੀ ਇਹਦੇ ਮੂੰਹ ਦਾ ਸਵਾਦ ਖਰਾਬ ਹੋਇਆ ਹੋਣਾ। ਫਿਰ ਦਾਦੀ, ਮਨੀ ਦੀ ਦਾਦੀ ਕਹਿੰਦੀ ਵੀ ਇਹਨੂੰ ਨਾ ਕਾਲਾ ਲੂਣ ਲਾ ਕੇ ਰੋਟੀ ਤੇ ਦੇ ਦਿਓ ਗੰਗਾ ਨੂੰ। ਅਸੀਂ ਕਾਲਾ ਲੂਣ ਲਾ ਕੇ ਦੇ ਦਿੱਤਾ। ਉਹ ਲੂਣ ਨਾਲ ਡਾਕਟਰ ਕਹਿੰਦਾ ਇਹ ਵਾਧਾ ਹੁੰਦਾ ਆਹ ਗਲ ਘੋਟੂ। ਤੇ ਫੇਰ ਅੱਜ ਸਵੇਰੇ ਚਾਰ ਰੋਟੀਆਂ ਪਹਿਲਾਂ ਦਿੱਤੀਆਂ ਦੇਸੀ ਘੇ ਚੰਗਾ ਹੀ ਲਾ ਕੇ, ਫੇਰ ਮੈਂ ਦੁਪਹਿਰੇ ਇੱਕ ਰੋਟੀ ਫੇਰ ਲੈ ਕੇ ਆਈ ਦੇਸੀ ਘੇ ਲਾ ਕੇ ਕਿੰਨਾ, ਤੇ ਉਹਦੇ ਨਾਲ ਵੀ ਉਹ ਡਾਕਟਰ ਕਹਿੰਦਾ ਫਰਕ ਪਊ ਦੇਸੀ ਘੇ ਨਾਲ। ਫੇਰ ਸਾਡੇ ਉਹ ਟਿਊਬ ਸੀਗੀ, ਮਨੀ ਦੇ ਡੈਡੀ ਬਾਹਰੋਂ ਲੈ ਕੇ ਆਏ ਸੀਗੇ, ਟੌਨਸਿਲਸ ਵਗੈਰਾ ਜਿੱਦਾਂ, ਟੌਨਸਿਲਸ ਨਹੀਂ, ਜਿੱਦਾਂ ਬੱਚਿਆਂ ਦੇ ਉਹ ਭੱਬੂ ਜਿਹੇ ਨਹੀਂ ਹੋ ਜਾਂਦੇ ਗਲੇ ਦੇ ਆਲੇ ਦੁਆਲੇ, ਭੱਬੂ ਜਿਹੇ ਹੋ ਜਾਂਦੇ ਆ ਜਾਂ ਗਲਾ ਪੱਕ ਜਾਂਦਾ ਦੁਖਦੇ ਇੱਦਾਂ ਨਾ, ਮਤਲਬ ਇਹ ਖਾਣ ਵਾਲੀ ਨਹੀਂ, ਇੱਦਾਂ ਟਿਊਬ ਜਿਹੜੀ ਇਹ ਲਾਉਣੀ ਹੁੰਦੀ ਗਲੇ ਦੇ ਆਲੇ ਦੁਆਲੇ ਤੇ ਜਿੱਥੇ ਜਿੱਥੇ ਦਰਦ ਹੁੰਦੀ ਗਲੇ ਤੇ। ਫੇਰ ਮਨੀ ਨੇ ਇਹ ਸਾਰੀ ਟਿਊਬ ਸਾਰੀ ਲੱਗ ਗਈ। ਉਹ ਜਿਹੜੀ ਮੈਂ ਨਵੀਂ ਕੱਢੀ ਸੀ, ਉਹ ਘਰੇ ਹੀ ਪਈ ਸੀਗੀ ਟਿਊਬ, ਤੂੰ ਇਹ ਪੁਰਾਣੀ ਚੱਕ ਕੇ ਆ ਗਿਆ।
ਸ਼ੁਕਰ ਹੈ ਪੁਰਾਣੀ ਲਈ ਆ।
ਆਹੋ, ਤੇ ਮੈਂ ਉਹ ਇੱਕ ਵਾਰੀ ਫੇਰ ਸਵੇਰ ਨੂੰ ਲਾਵਾਂਗੇ ਉਹ ਵਾਲੀ ਨਵੀਂ ਚੋਂ।
ਵੀ ਥੋੜ੍ਹੇ ਕੁ ਲਾ ਦੇਵਾਂ।
ਆਹੋ, ਉਹ ਟਿਊਬ ਨਾਲ ਵੀ ਫਰਕ ਪਿਆ ਇਹਨੂੰ, ਕਿਉਂਕਿ ਉਹ ਤੇਜ਼ ਬਹੁਤ ਆ ਨਾ, ਉਹ ਰੇਸ਼ਾ ਚੁਗਦੀ ਐ ਇਹ ਵਾਲੀ ਟਿਊਬ ਜਿਹੜੀ। ਤੇ ਹੈ ਨਹੀਂ, ਹੁਣ ਤਾਂ ਸਹੀ ਆ, ਲਾਇਆ ਤਾਂ ਹੱਥ ਇਹਨੇ।
ਨਹੀਂ, ہن تاں گلو صحیح اے۔ دیکھ، کل وی میں جدوں منی تیرے نال لڑنا کیونکہ توں ٹیکے لوائے نا ایہدے، تیرے نال غصے آ۔ کہندی، "منی کتیا، توں میرے کنے ٹیکے۔" میں منی، جدوں میں دوپہرے کلی آئی نا دادی نال، میں ساری صفائی کر کے، میں صفائی ਸਾਰੀ ਕਰਕੇ ایہدا تے ایہنوں ਕਰਕੇ ਗਈ بیٹھی نوں۔
آہ تے پوری اوہ ریشہ آ۔
مینوں ایہنے کچھ نہیں کہیا اودوں، نہ سر گھمایا، نہ مینوں ماریا، تے ہن دیکھ لے مینوں ماردی آ جولی جیہی۔ منگو نوں گدا نہیں رکھنا؟
رکھن لگا۔
صاف کر کے آہ نہ رکھیں، اوہ والے رکھدے آ۔ مہر کریو بابا جی، ਠੀਕ رہوے۔ ہجے وی گھر گھر کردی آ اوداں۔ آ ہن تے جیہڑا ایہدا اگالی وی کردی سی دوپہرے جدوں میں آئی نا، اگالی کردی سیگی۔ اگالی وی کرن لگ پئے نا پشو، اوہ وی سمپٹم ہوندا وی پشو صحیح ہون ڈیا، نہیں تاں اگالی وی نہیں سی کردی۔ کچھ نہ ہووے ایہناں نوں تاں۔ ہاں، ایتھے رکھ دئیں منی، اوتھے لا دئیں جنا چر توں پٹھیاں دا کروں گا تے میں ایتھے رکھ دے، میں باہر ای ایہناں چمبیڑ دینی آ ایتھے۔
پٹھے میں ٹائم ہیگا تاں ہنے ای وڈھ
وڈھ دے کے میں صفائی کردی دھار کڈھ کے۔ کنا ٹائم ہویا؟ 5:30 ਧਾਰ کڈھی دی آپاں، اجے 5 وجے آ۔ میں پہلاں گدا صاف کردا، ایہہ اندر رکھ دے تے پٹھے تاں کھا لئے ہے نا۔ تے باقی جے تہانوں کسے نوں کوئی نالج ہوئی بھئی ایہنوں کیہڑی گھریلو چیز دئیے جنہاں نوں فرق پے جاوے ہور، ہن تاں بہت فرق۔ باقی ہن پرماتما نوں پتا ٹھیک رہوگی کہ نہیں رہوگی، کداں ہوؤگی۔ اوہ ٹیکے بہت تیز لگ گئے، اجے ہن فیر لگنے آ۔ گنگا، ہیلو کر دے ساریاں نوں۔ آ کل تے جنیاں مکھیاں بیٹھیاں سی منی، منہ سر وی نہیں سی ہلاؤندی، سدھی سپاٹ کھڑی سی مکھیاں نال بھری۔ منی دا بابا اج گھر نہیں، گئے آ کتے، آؤن والے آ تے اسیں کہیا اسیں سارا کم نبیڑ کے ای جاندے۔ اوداں تھوڑا بہتا جیہڑا ہوندا منی تے منی دا بابا کر لیندا۔ اج منی دا ہیلپر میں آں نال۔ گنگا کر کے جی وی نہیں کردا ساڈا گھرے جان نوں، پر ہن ٹائم بہت ہو گیا، رہراس دا ٹائم ہو گیا۔ ہن اسیں گھرے چل جانا، ڈاکٹر آؤن والا ای آ۔ تے ایہہ میں دھار کڈھ لئی آ تے منگو کھاندی پٹھے۔ پٹھیاں والا وی ایہناں دا اوہ اڈ اڈ کرتا لوانڈا پاؤن والا، پریکاشن دے طور تے۔ بالٹیاں وی اڈ اڈ کرتیاں، کل نوں ڈیٹول نال دھو کے بالٹیاں فیر اڈ اڈ کراں گے۔ تے ہن کھان لگ پئی آ گنگا توڑی، نہیں تاں ایہنے کل دا کچھ نہیں سی کھادا چنگی طرح، بس دیسی گھے نال سویر دیاں اسیں ایہنوں روٹیاں ای دیندے آ۔ فیر شامیں اک لوانڈا ایہنے توڑی دا کھادا تے ہن فیر توڑی کھان ڈئی آ۔ پنج ہو گئی ساڈی گنگا، ساڈا شرارتی پرانی۔ گنگو، لڑنا نہیں میرے نال گنگو؟ گنگا۔ ہن ایہدے لئی جی میں گڑ ਓ ਗੰਗੂ, ਲੜਨਾ ਨਹੀਂ। ਦੇਖ, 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 ਮੇਰੇ ਦੇਖ ਮਾਰਨ ਹੁੰਦੀ, ਦੇਖ, ہن ਸਹੀ ਹੋ ਗਈ ਨਾ। ਤੇ ਇਹਦੇ ਥੱਲੇ ਅਸੀਂ ਪਰਾਲੀ ਪਰੂਲੀ ਪਾ ਦਿੱਤੀ ਤਾਂ ਜੋ ਇਹੋ ਚੈਨ ਦੇ ਨਾਲ ਬੈਠ ਜਾਵੇ। ਗੱਲ ਡਾਕਟਰ ਨਾਲ ਕਰ ਲਈ ਆ, ਤੇ ਟੀਕਾ ਲਾਊਗਾ ਜੀ ਉਹ ਮੰਗੋ ਦੇ ਵੀ ਪ੍ਰੀਕੌਸ਼ਨ ਦੇ ਤੌਰ ਤੇ। ਤੇ ਮਿਹਰ ਈ ਰੱਖੇ। ਇੱਥੇ ਸਾਡੇ ਲਾਗੇ ਜਿਹੜਾ ਵੀ ਭਾਜੀ ਇੱਥੇ ਆ, ਉਹਨਾਂ ਨੂੰ ਵੀ ਅਸੀਂ ਕਿਹਾ ਸੀਗਾ ਗਲ ਘੋਟੂ ਦੇ ਟੀਕੇ ਲਵਾ ਲਓ, ਵੀ ਸਾਡੇ ਥੋੜ੍ਹੀ ਦੂਰ ਈ ਪਸ਼ੂ ਸਾਡੇ ਆ, ਵੀ ਹਵਾ ਹੁਵਾ ਨਾਲ ਇਹੋ ਹੋ ਜਾਂਦੀ ਪ੍ਰੋਬਲਮ। ਤੇ ਉਹ ਕਹਿੰਦੇ ਮੈਂ ਵੀ ਲਵਾਉਣਾ ਡਾਕਟਰ ਕੋਲੋਂ ਟੀਕੇ ਉਹ। ਲਓ ਜੀ, ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆਂ ਜੀ ਅੱਜ ਵਲੌਗ। ਵਲੂਗ ਤੇ ਕੋਈ ਨਹੀਂ, ਅੱਗੇ ਖੁਸ਼ੀ ਨਾਲ ਵਲੌਗ ਬਣਾਈਦਾ ਜੀ, ਵਲੌਗ ਬਣਾਉਂਦੇ ਆ, ਅੱਜ ਆਹ ਕੰਮ ਕਰਨਾ, ਉਹ ਕਰਨਾ। ਅੱਜ ਤਾਂ ਅਪਸੈਟ ਹੀ ਰਿਹਾ ਮਾਈਂਡ ਬਹੁਤ ਜ਼ਿਆਦਾ। ਮਨੀ ਜਗਾਉਂਦਾ ਜੀ ਬਾਬਾ ਜੀ ਦੇ ਦੀਵਾ। ਮੈਂ ਸ਼ਾਮੀਂ ਇੱਥੇ ਝਾੜੂ ਲਾ ਦਿੱਤਾ ਸੀ ਸਾਰੇ ਬਾਬਾ ਜੀ ਦੇ, ਤੇ ਮਨਵੀਰ ਦੀਵਾ ਜਗਾਉਂਦੇ ਆ। ਮਤਲਬ ਕਿ ਜਿਹੜੀ ਸਾਡੇ ਜਗ੍ਹਾ ਆ ਬਾਬਾ ਜੀਵਨ ਦਾਸ ਜੀ ਦੀ, ਇੱਥੇ ਦੀਵਾ ਜਿਹੜਾ ਰੋਜ਼ ਜਗਦਾ ਦੀਵਾ, ਮਤਲਬ ਕਿ ਇੱਥੇ ਬੰਦੇ ਹੀ ਜਗਾਉਂਦੇ ਦੀਵਾ। ਬਹੁਤੇ ਘਰਾਂ ਚੋਂ ਲੇਡੀਜ਼ ਵੀ ਜਗਾ ਕੇ ਚਲ ਜਾਂਦੀਆਂ, ਪਰ ਸਾਡੇ ਘਰ ਚੋਂ ਅਸੀਂ ਬੁੜੀਆਂ ਨਹੀਂ ਦੀਵਾ ਜਗਾਉਂਦੀਆਂ, ਬੰਦੇ ਹੀ ਜਗਾਉਂਦੇ ਆ। ਮੈਂ ਬਾਬਾ ਜੀ ਦੇ ਪ੍ਰਸ਼ਾਦ ਸੁੱਖਿਆ ਗੰਗਾ ਦਾ। ਮਨੀ, ਕੱਲ੍ਹ ਨੂੰ ਪ੍ਰਸ਼ਾਦ ਚੜ੍ਹਾਉਣਾ ਆਪਾਂ, ਠੀਕ ਆ? ਮਿਹਰ ਰੱਖੇ ਬਾਬਾ ਜੀ ਸਾਡੇ ਪਸ਼ੂਆਂ ਤੇ। ਸਾਨੂੰ ਤੇ ਦੁੱਧ ਤੋਂ ਤਾਂ ਜਿਹੜਾ ਬਹੁਤ ਮਤਲਬ ਦੂਰ ਰਿਹਾ, ਪਹਿਲਾਂ ਤਾਂ ਜਾਨ ਨਾਲ ਮਤਲਬ ਆ ਵੀ ਪਸ਼ੂ ਤੰਦਰੁਸਤ ਰਵੇ। ਇਹ ਸ਼ਾਮ ਦਾ ਵਿਊ ਆ ਜੀ ਆਪਣੇ ਇੱਥੋਂ ਦਾ। ਹਜੇ ਵੀ ਅਸੀਂ ਮਾਂ ਪੁੱਤ ਗਏ ਨਹੀਂ। ਡਾਕਟਰ ਨੂੰ ਉਡੀਕਦੇ ਆਂ ਅਸੀਂ। ਡਾਕਟਰ ਦਾ ਆਪਣਾ ਡੇਅਰੀ ਵੀ ਆ, ਡੇਅਰੀ ਖੋਲ੍ਹ ਕੇ ਦੁੱਧ ਦੁੱਧ 5:30 ਬੰਦ ਕਰਕੇ ਹੋਰ ਜਿਹੜੇ ਕੰਮ ਕੁੰਮ ਆਪਣੇ ਕਰਕੇ ਉਹ ਫੇਰ ਆਊਗਾ 6 ਵਜੇ ਕਹਿੰਦਾ। ਚਲੋ ਜੀ, ਚਲੋ ਜੀ, ਤੇ ਇਹਦੇ ਨਾਲ ਹੀ ਕਰਦੇ ਆਂ ਜੀ ਅੱਜ ਦੇ ਸਾਡਾ ਅਪਸੈਟ ਭਰਿਆ ਵਲੌਗ, ਖੁਸ਼ੀ ਵਾਲਾ ਤਾਂ ਨਹੀਂ ਸੀ। ਤੇ ਪਲੀਜ਼ ਜੇ ਕਿਸੇ ਕੋਲ ਕੋਈ ਰਾਏ ਹੋਈ ਇਸ ਬਾਰੇ ਜ਼ਰੂਰ ਦਿਓ। ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦੀ। ਸਾਡੀ ਸਟਰਗਲ ਤੇ ਪਤਾ ਨਹੀਂ ਇਹ 'ਚ ਕਾਮਯਾਬ ਅਸੀਂ ਹੋਣਾ ਕਿ ਨਹੀਂ ਹੋਣਾ, ਮਤਲਬ ਕਿ ਇਸ ਕੰਮ ਵਿੱਚ। ਨਹੀਂ ਤੇ ਫੇਰ ਸਾਡਾ ਵੀ ਲਾਸਟ ਡਿਸੀਜ਼ਨ ਜਿਹੜਾ ਮਨੀ ਲਈ ਹੋਣਾ, ਉਹ ਹੋਣਾ ਫੋਰਨ ਦਾ, ਫੋਰਨ ਜਾਣ ਦਾ ਆਪਣੇ ਡੈਡੀ ਕੋਲ। ਪਰ ਹਜੇ ਅਸੀਂ ਇਹਨੂੰ ਟਾਈਮ ਦੇਵਾਂਗੇ। ਤੇ ਮਨੀ ਗਿਆ ਵੀ ਟੂਰਿਸਟ ਜਾਊਗਾ, ਪਰ ਅਸੀਂ ਪਸ਼ੂ ਨਹੀਂ ਵੇਚਣੇ, ਪਸ਼ੂ ਅਸੀਂ ਤਾਂ ਵੀ ਰੱਖਾਂਗੇ, ਐਡਜਸਟ ਕਰਾਂਗੇ, ਕਿਸੇ ਹੈਲਪਰ ਨੂੰ ਰੱਖਾਂਗੇ। ਓਕੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।